ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਮਤਕਾਰ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਵਿੱਚ ਬਹੁਤ ਅਦਭੁਤ ਘਟਨਾਵਾਂ ਵਾਪਰੀਆਂ, ਜਿਨ੍ਹਾਂ ਨੂੰ ਲੋਕ ਅਕਸਰ ਚਮਤਕਾਰ ਮੰਨਦੇ ਹਨ। ਬਲਕਿ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਚਮਤਕਾਰਾਂ ਨੂੰ ਆਪਣੇ ਸੰਦੇਸ਼ ਦਾ ਹਿੱਸਾ ਨਹੀਂ ਮੰਨਦੇ ਸਨ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਪਰਮਾਤਮਾ ਦੀ ਸ਼ਕਤੀ ਦੇ ਬਿਨਾਂ ਕੋਈ ਹੋਰ ਨਹੀਂ ਹੈ। ਫਿਰ ਵੀ ਉਹਨਾਂ ਦੇ ਜੀਵਨ ਵਿੱਚ ਕੁਝ ਐਸੀਆਂ ਘਟਨਾਵਾਂ ਵਾਪਰੀਆਂ ਜੋ ਕਿ ਲੋਕਾਂ ਲਈ ਚਮਤਕਾਰ ਤੋਂ ਘੱਟ ਨਹੀਂ ਸਨ। ਇਹਨਾਂ ਘਟਨਾਵਾਂ ਨੇ ਉਹਨਾਂ ਦੇ ਉਪਦੇਸ਼ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾ ਦਿੱਤਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕੁਝ ਪ੍ਰਸਿੱਧ ਚਮਤਕਾਰ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਬੇਈਂ ਨਦੀ ਵਿੱਚ ਅਲੋਪ ਹੋਣਾ ਗੁਰੂ ਜੀ ਦੇ ਜੀਵਨ ਦੀ ਬਹੁਤ ਵੱਡੀ ਘਟਨਾ ਸੀ, ਜਦੋਂ ਉਹ 3 ਦਿਨਾਂ ਲਈ ਬੇਈਂ ਨਦੀ ਵਿੱਚ ਅਲੋਪ ਹੋ ਗਏ ਸਨ। ਇਹ ਘਟਨਾ 1521 ਈਸਵੀ ਦੇ ਆਸ-ਪਾਸ ਦੀ ਹੈ। ਕਿਹਾ ਜਾਂਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਦਿਨ ਨਦੀ ਵਿੱਚ ਇਸ਼ਨਾਨ ਕਰਨ ਗਏ ਅਤੇ 3 ਦਿਨ ਵਾਪਸ ਨਾ ਆਏ, ਉਹ ਅਲੋਪ ਹੋ ਗਏ। ਇਸ ਘਟਨਾ ਦੇ ਦੌਰਾਨ ਗੁਰੂ ਜੀ ਦੇ ਸਿੱਖ ਅਤੇ ਬੇਬੇ ਨਾਨਕੀ ਜੀ ਬਹੁਤ ਚਿੰਤਿਤ ਹੋ ਗਏ। ਕਈ ਲੋਕਾਂ ਨੇ ਸਮਝਿਆ ਕਿ ਉਹ ਨਦੀ ਵਿੱਚ ਡੁੱਬ ਗਏ ਹਨ। 3 ਦਿਨ ਬਾਅਦ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਵਾਪਸ ਆਏ ਤਾਂ ਉਹਨਾਂ ਨੇ ਕਿਹਾ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਪਰਮਾਤਮਾ ਇੱਕ ਹੈ, ਉਹ ਸਾਰੇ ਧਰਮਾਂ ਵਿੱਚ ਹੈ। ਇਹ ਘਟਨਾ ਇੱਕ ਬਹੁਤ ਵੱਡਾ ਚਮਤਕਾਰ ਸੀ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਦੇਸ਼ ਵਿੱਚ ਪਰਮਾਤਮਾ ਦੀ ਏਕਤਾ ਦਾ ਗਹਿਰਾ ਵਿਸ਼ਵਾਸ ਸੀ, ਜੋ ਕਿ ਅੱਜ ਵੀ ਸਿੱਖ ਧਰਮ ਦਾ ਮੂਲ ਆਧਾਰ ਹੈ। ਗੁਰੂ ਨਾਨਕ ਦੇਵ ਜੀ ਦਾ ਮੱਕਾ ਯਾਤਰਾ ਅਤੇ ਉਹਨਾਂ ਦਾ ਚਮਤਕਾਰੀ ਉੱਤਰ। ਸ੍ਰੀ ਗੁਰੂ ਨਾਨਕ ਦੇਵ ਜੀ ਮੱਕੇ ਦੀ ਯਾਤਰਾ ਦੇ ਦੌਰਾਨ ਇੱਕ ਚਮਤਕਾਰੀ ਘਟਨਾ ਵਾਪਰੀ, ਜੋ ਕਿ ਅੱਜ ਵੀ ਬਹੁਤ ਪ੍ਰਸਿੱਧ ਹੈ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ ਮੱਕੇ ਦੀ ਯਾਤਰਾ ਤੇ ਗਏ। ਜਦੋਂ ਉਹ ਉੱਥੇ ਪਹੁੰਚੇ ਤੇ ਗੁਰੂ ਜੀ ਕੁਝ ਸਮੇਂ ਲਈ ਉੱਥੇ ਆਰਾਮ ਕਰ ਰਹੇ ਸਨ।
ਤੇ ਉੱਥੋਂ ਦੇ ਮੌਲਵੀ ਅਤੇ ਪੁਜਾਰੀ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਗਲਤ ਜਿਹੇ ਤਰੀਕੇ ਨਾਲ ਦੇਖਿਆ ਅਤੇ ਉਹਨਾਂ ਦਾ ਮਜ਼ਾਕ ਉਡਾਇਆ, ਕਿਉਂਕਿ ਗੁਰੂ ਨਾਨਕ ਦੇਵ ਜੀ ਕਾਬਾ ਵੱਲ ਪੈਰ ਕਰਕੇ ਆਰਾਮ ਕਰ ਰਹੇ ਸਨ, ਜਿਸ ਨੂੰ ਕਿ ਇਸਲਾਮ ਧਰਮ ਵਿੱਚ ਧਰਮ ਦਾ ਅਪਮਾਨ ਸਮਝਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬੜੀ ਹੀ ਸ਼ਾਂਤੀ ਨਾਲ ਉੱਤਰ ਦਿੱਤਾ ਅਤੇ ਕਿਹਾ, ਜੇਕਰ ਮੇਰੇ ਪੈਰ ਗਲਤ ਪਾਸੇ ਹਨ ਤਾਂ ਤੁਸੀਂ ਸਹੀ ਪਾਸੇ ਕਰ ਦਿਓ। ਜਦ ਉਹਨਾਂ ਨੇ ਗੁਰੂ ਜੀ ਦੇ ਪੈਰਾਂ ਨੂੰ ਘੁਮਾਇਆ ਤਾਂ ਹੈਰਾਨ ਕਰਨ ਵਾਲੀ ਗੱਲ ਹੋਈ ਕਿ ਜਿਸ ਦਿਸ਼ਾ ਵਿੱਚ ਗੁਰੂ ਜੀ ਦੇ ਪੈਰ ਸਨ, ਉਸੇ ਦਿਸ਼ਾ ਵੱਲ ਕਾਬਾ ਵੀ ਘੁੰਮਦਾ ਹੋਇਆ ਨਜ਼ਰ ਆਇਆ। ਇਹ ਸਾਰੀ ਘਟਨਾ ਵਿੱਚ ਗੁਰੂ ਨਾਨਕ ਦੇਵ ਜੀ ਸਾਨੂੰ ਸੰਦੇਸ਼ ਦਿੰਦੇ ਹਨ ਕਿ ਪਰਮਾਤਮਾ ਸਭ ਜਗ੍ਹਾ ਹੈ, ਉਹ ਕਿਸੇ ਇੱਕ ਜਗ੍ਹਾ ਜਾਂ ਇੱਕ ਰੂਪ ਵਿੱਚ ਸੀਮਤ ਨਹੀਂ। ਗੁਰੂ ਨਾਨਕ ਦੇਵ ਜੀ ਦਾ ਇੱਕ ਹੋਰ ਪ੍ਰਸਿੱਧ ਕਿੱਸਾ ਇਹ ਵੀ ਹੈ ਕਿ ਜਦੋਂ ਉਹ ਭਾਈ ਮਰਦਾਨਾ ਜੀ ਸਮੇਤ ਇੱਕ ਯਾਤਰਾ ਤੇ ਜਾ ਰਹੇ ਸਨ ਤਾਂ ਭਾਈ ਮਰਦਾਨਾ ਜੀ ਨੂੰ ਬਹੁਤ ਭੁੱਖ ਲੱਗੀ। ਤਾਂ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਪਰਮਾਤਮਾ ਦੀ ਕਿਰਪਾ ਨਾਲ ਐਸਾ ਚਮਤਕਾਰ ਕੀਤਾ ਕਿ ਭੋਜਨ ਆਪਣੇ ਆਪ ਹੀ ਪ੍ਰਗਟ ਹੋ ਗਿਆ ਤੇ ਭਾਈ ਮਰਦਾਨਾ ਜੀ ਨੇ ਭੋਜਨ ਛਕਿਆ। ਇਹ ਘਟਨਾ ਅੰਨਦਾਤਾ ਦੇ ਰੂਪ ਵਿੱਚ ਗੁਰੂ ਨਾਨਕ ਦੇਵ ਜੀ ਦੀ ਸ਼ਕਤੀ ਅਤੇ ਰੱਬ ਦੇ ਪ੍ਰਤੀ ਉਹਨਾਂ ਦੇ ਵਿਸ਼ਵਾਸ ਦੀ ਘਟਨਾ ਸੀ। ਗੁਰੂ ਨਾਨਕ ਦੇਵ ਜੀ ਦਾ ਪੱਥਰ ਵਿੱਚੋਂ ਪਾਣੀ ਨੂੰ ਪ੍ਰਗਟ ਕਰਨਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਵਿੱਚ ਇੱਕ ਇਹ ਵੀ ਘਟਨਾ ਵਾਪਰੀ ਕਿ ਜਦੋਂ ਉਹ ਸੂਰਤ ਜ਼ਿਲ੍ਹੇ ਦੀ ਯਾਤਰਾ ਕਰ ਰਹੇ ਸਨ ਤਾਂ ਗੁਰੂ ਜੀ ਨੂੰ ਉੱਥੇ ਇੱਕ ਭੁੱਖਾ ਪਿਆਸਾ ਆਦਮੀ ਮਿਲਿਆ, ਜੋ ਕਿ ਉੱਥੇ ਪੱਥਰ ਦੇ ਵਿੱਚ ਫਸਿਆ ਹੋਇਆ ਸੀ। ਗੁਰੂ ਜੀ ਨੇ ਉਸ ਦੀ ਸਹਾਇਤਾ ਕੀਤੀ ਅਤੇ ਪੱਥਰ ਦੇ ਵਿੱਚੋਂ ਪਾਣੀ ਪ੍ਰਗਟ ਕਰ ਦਿੱਤਾ, ਜਿਸ ਨਾਲ ਉਹ ਆਦਮੀ ਪਾਣੀ ਪੀ ਸਕਿਆ। ਇਹ ਘਟਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਰੱਬ ਦੇ ਉੱਪਰ ਵਿਸ਼ਵਾਸ ਦੀ ਘਟਨਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਆਕਾਸ਼ ਵਿੱਚ ਉੱਡਣਾ। ਇੱਕ ਵਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਅੰਤਰ ਧਿਆਨ ਸਨ। ਉਹ ਪਰਮਾਤਮਾ ਦੀ ਭਗਤੀ ਵਿੱਚ ਲੀਨ ਸਨ। ਉਹ ਇੰਨੇ ਜ਼ਿਆਦਾ ਲੀਨ ਹੋ ਗਏ ਸਨ ਕਿ ਉਹ ਆਕਾਸ਼ ਵਿੱਚ ਉੱਡਣ ਲੱਗੇ। ਉਹਨਾਂ ਦੇ ਸਿੱਖ ਘਬਰਾ ਗਏ। ਉਹਨਾਂ ਨੂੰ ਲੱਗਾ ਕਿ ਸ਼ਾਇਦ ਇਹ ਕੋਈ ਸ਼ਕਤੀ ਹੈ। ਇਹ ਘਟਨਾ ਸਾਨੂੰ ਇਹ ਦੱਸਦੀ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਜੀਵਨ ਕੇਵਲ ਧਾਰਮਿਕ ਪ੍ਰਵਚਨ ਦੇਣ ਲਈ ਨਹੀਂ, ਬਲਕਿ ਉਹ ਅਧਿਆਤਮਿਕ ਸਿਧਾਂਤਾਂ ਅਤੇ ਪਰਮਾਤਮਾ ਦੀ ਆਪਣੀ ਭਗਤੀ ਤੇ ਉੱਚੀ ਅਵਸਥਾ ਵਿੱਚ ਸਨ। ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਦੇ ਦੌਰਾਨ ਇੱਕ ਵਾਰ ਉਹ ਸੰਗਤਾਂ ਵਿੱਚ ਧਰਮ ਦਾ ਪ੍ਰਚਾਰ ਕਰ ਰਹੇ ਸਨ ਕਿ ਰਾਤ ਨੂੰ ਇੱਕ ਚਮਤਕਾਰੀ ਪ੍ਰਕਾਸ਼ ਦਾ ਦਿਸਣਾ ਹੋਇਆ। ਇਹ ਕਈ ਇਤਿਹਾਸਕਾਰਾਂ ਦੇ ਅਨੁਸਾਰ ਕਿ ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਤ ਵਿੱਚ ਉਪਦੇਸ਼ ਕਰ ਰਹੇ ਸਨ, ਤਦ ਇੱਕ ਬਹੁਤ ਤੇਜ਼ ਰੋਸ਼ਨੀ ਸੰਗਤ ਦੇ ਉੱਪਰੋਂ ਦੀ ਗੁਜ਼ਰੀ। ਵਾਤਾਵਰਨ ਵਿੱਚ ਰੋਸ਼ਨੀ ਹੋ ਗਈ। ਇਹ ਰੋਸ਼ਨੀ ਇੰਨੀ ਤੇਜ਼ ਸੀ ਕਿ ਲੋਕ ਸਮਝ ਗਏ ਕਿ ਇਹ ਪ੍ਰਕਾਸ਼ ਜਾਂ ਰੋਸ਼ਨੀ ਕੋਈ ਆਮ ਨਹੀਂ, ਇਹ ਤਾਂ ਗੁਰੂ ਜੀ ਦਾ ਚਮਤਕਾਰ ਹੈ, ਕਿਉਂਕਿ ਗੁਰੂ ਜੀ ਪਰਮਾਤਮਾ ਦਾ ਰੂਪ ਹਨ। ਇਹ ਘਟਨਾ ਸਾਨੂੰ ਗੁਰੂ ਜੀ ਦੇ ਪਰਮਾਤਮਾ ਨਾਲ ਗਹਿਰੇ ਸੰਬੰਧ ਨੂੰ ਪ੍ਰਗਟ ਕਰਦੀ ਹੈ। ਇਹ ਸਾਰੀਆਂ ਘਟਨਾਵਾਂ ਸਾਨੂੰ ਇਹ ਦੱਸਦੀਆਂ ਹਨ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਵਿੱਚ ਬਹੁਤ ਚਮਤਕਾਰੀ ਘਟਨਾਵਾਂ ਵਾਪਰੀਆਂ, ਜਿਨ੍ਹਾਂ ਦਾ ਮੁੱਖ ਉਪਦੇਸ਼ ਧਾਰਮਿਕ ਭੇਦਭਾਵ, ਕੁਰੀਤੀਆਂ ਅਤੇ ਅੰਧ ਵਿਸ਼ਵਾਸਾਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਾ ਸੀ, ਬਲਕਿ ਗੁਰੂ ਜੀ ਦਾ ਉਪਦੇਸ਼ ਕਦੇ ਵੀ ਚਮਤਕਾਰ ਦਿਖਾਉਣਾ ਨਹੀਂ ਸੀ। ਉਹਨਾਂ ਦੇ ਜੀਵਨ ਦੀਆਂ ਇਹ ਘਟਨਾਵਾਂ ਉਹਨਾਂ ਦੇ ਉਪਦੇਸ਼ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾਉਂਦੀਆਂ। ਉਹਨਾਂ ਦਾ ਅਸਲੀ ਚਮਤਕਾਰ ਉਹਨਾਂ ਦਾ ਪਰਮਾਤਮਾ ਦੇ ਪ੍ਰਤੀ ਵਿਸ਼ਵਾਸ ਅਤੇ ਮਨੁੱਖਤਾ ਦੇ ਪ੍ਰਤੀ ਪਿਆਰ, ਧਰਮ ਅਤੇ ਜਾਤੀ ਦੇ ਉੱਪਰ ਉੱਠ ਕੇ ਸਭ ਨੂੰ ਇੱਕ ਸਮਾਨ ਮੰਨਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।